ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਪੰਜਾਬ ਦੀ ਮਾਨ ਸਰਕਾਰ ਦੁਆਰਾ ਖੇਡਾਂ ਵਤਨ ਪੰਜਾਬ ਦੀਆਂ ਜਦੋਂ ਸੀਜ਼ਨ ਦੋ ਸ਼ੁਰੂ ਹੋਇਆ ਸੀ, ਕਿਤੇ ਕਿਤੇ ਆ ਕੇ ਪੰਜਾਬ ਦੇ ਸੂਬੇ ਭਰ ਦੇ ਸਾਰੇ ਸ਼ਹਿਰਾਂ ਦੇ ਨਾਲ ਕਸਬਿਆਂ ਦੇ ਜਿਹੜੇ ਉਸ ਉਹਨਾਂ ਨੌਜਵਾਨਾਂ ਨੇ ਹਿੱਸਾ ਲਿਆ। ਇਸ ਦੇ ਨਾਲ ਹੀ ਜਿਹੜੇ ਉਮਰ ਦਰਾਜ ਲੋਕਾਂ ਨੇ ਵੀ ਇਸ ਖੇਡਾਂ ਵਤਨ ਦੀ ਪੰਜਾਬ 'ਚ ਹਿੱਸਾ ਲੈ ਕੇ ਆਪਣੇ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ। ਇੱਕ ਵਾਰ ਫਿਰ ਖੇਡ ਕਲਚਰ ਨੂੰ ਪੰਜਾਬ 'ਚ ਪ੍ਰਫੁੱਲਿਤ ਕਰਨ ਅਤੇ ਸੂਬੇ ਦੇ ਨੌਜਵਾਨਾਂ ਨੂੰ ਮੈਦਾਨਾਂ ਨਾਲ ਜੋੜਨ ਲਈ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਦੀ ਸ਼ੁਰੂਆਤ ਕੀਤੀ ਗਈ। ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਸੀਜ਼ਨ ਤਿੰਨ ਦੇ ਬਲਾਕ ਪੱਧਰੀ ਮੁਕਾਬਲਿਆਂ ਵਿੱਚ football, kabaddi, kho kho, athletics, volleyball, smashing ਤੇ ਸ਼ੂਟਿੰਗ ਮੁਕਾਬਲੇ ਕਰਵਾਏ ਜਾ ਰਹੇ ਹਨ।
ਗੋਲੇ ਦੇ ਵਿੱਚ ਸਾਡੇ ਪਲੇਅਰ ਨੇ, ਨਿਸ਼ਾਨੇਬਾਜ਼ੀ 'ਚ ਸਾਡੇ ਮੁੰਡੇ ਨੇ, ਹੈ ਨਾ, ਤੀਰ ਅੰਦਾਜ਼ੀ ਸਾਡੀਆਂ ਕੁੜੀਆਂ ਨੇ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ। ਖੇਡਾਂ ਪ੍ਰਤੀ ਪ- ਪੰਜਾਬ ਸਰਕਾਰ ਜਿਹੜੀ ਹੈ ਉਹ ਹਮੇਸ਼ਾ ਆਪਣੇ ਦਰਵਾਜ਼ੇ ਖੁੱਲ੍ਹੇ ਰੱਖੂਗੀ ਔਰ ਜਿਨ੍ਹਾਂ ਨੂੰ ਨੌਕਰੀਆਂ ਵੀ, ਇਹਨਾਂ ਨੂੰ ਤਰੱਕੀਆਂ ਵੀ। ਨੌਕਰੀਆਂ ਕਈ ਵਾਰੀ ਨੌਕਰੀਆਂ ਮਿਲੀਆਂ ਹੁੰਦੀਆਂ ਨੇ ਤਾਂ ਅਗਲੇ ਮੈਡਲ ਵਾਰੀ ਇਹ ਲੱਗਦਾ ਕਿ ਹੁਣ ਮੈਨੂੰ ਕੀ ਮਿਲ ਜੂਗਾ, ਤਰੱਕੀਆਂ ਵੀ ਦੇਵਾਂਗੇ।
ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਵਿੱਚ ਇਸ ਵਾਰ ਕੁੱਲ ਸੈਂਤੀ ਵੱਖ-ਵੱਖ ਖੇਡਾਂ ਸ਼ਾਮਿਲ ਕੀਤੀਆਂ ਗਈਆਂ ਹਨ। ਇੰਨਾ ਹੀ ਨਹੀਂ, ਇਸ ਵਾਰ ਜੇਤੂ ਖਿਡਾਰੀਆਂ ਲਈ ਨੌਂ ਕਰੋੜ ਰੁਪਏ ਤੋਂ ਵੱਧ ਨਕਦੀ ਇਨਾਮੀ ਰਾਸ਼ੀ ਹੋਵੇਗੀ।
ਪੰਜਾਬ ਤੰਦਰੁਸਤ ਦੀ ਜਿਹੜੀ ਗੱਲ ਸਾਹਮਣੇ ਆਖੀ ਸੀ, ਬਿਲਕੁਲ ਸਾਹਮਣੇ ਪ੍ਰਤੱਖ ਪ੍ਰਮਾਣ ਵੀ ਦਿੱਤੇ। ਤਾਂ ਕਿ ਕਿਤੇ ਆ ਕੇ ਪੰਜਾਬ ਖੇਡਾਂ ਵਤਨ ਪੰਜਾਬ ਦੀ ਸੀਜ਼ਨ ਦੋ ਦੀ ਸ਼ੁਰੂਆਤ ਕੀਤੀ ਗਈ, ਕਿਤੇ ਕਿਤੇ ਆ ਕੇ ਹੁਣ ਪੰਜਾਬ ਦੇ ਹਰ ਕਸਬਿਆਂ ਦੇ ਜਿਹੜੇ ਨੌਜਵਾਨ ਆ ਹੁਣ ਖੇਡਾਂ ਵੱਲ ਕਾਫੀ ਰੁਝਾਨ ਹੋ ਚੁੱਕਾ। ਤਾਂ ਕਿਤੇ ਆ ਕੇ ਹੁਣ ਲੁਧਿਆਣਾ ਦੀ ਗੱਲ ਕਰਦੇ, ਲੁਧਿਆਣਾ ਵਿੱਚ ਕਾਫੀ ਉਹ ਨੌਜਵਾਨ ਜਿਹੜੇ ਹੁਣ ਖੇਡਾਂ ਪ੍ਰਤੀ ਕਾਫੀ ਉਹਨਾਂ ਦਾ ਰੁਝਾਨ ਹੋ ਚੁੱਕਾ ਤੇ ਨਸ਼ਿਆਂ ਤੋਂ ਦੂਰ ਰਹਿ ਕਰ ਪੰਜਾਬ ਦੀ ਮਾਂ ਸਰਕਾਰ ਚਾਹੁੰਦੀ ਕਿ ਪੰਜਾਬ ਦਾ ਹਰ ਨੌਜਵਾਨ ਉਸ ਓਲੰਪਿਕ ਦੇ ਵਿੱਚ ਆਪਣਾ ਹਿੱਸਾ ਲੈ ਕੇ ਪੰਜਾਬ ਦੇ ਨਾਲ ਦੇਸ਼ ਦਾ ਨਾਮ ਰੋਸ਼ਨ ਕਰਨ। ਤੋ ਇਹ ਪ੍ਰਤੱਖ ਪ੍ਰਮਾਣ ਸਾਹਮਣੇ ਆਇਆ ਤੇ ਪੰਜਾਬ ਦੇ ਉਹ ਜਿਹੜੇ ਨੌਜਵਾਨ ਸਾਹਮਣੇ ਆਏ ਜਿਹੜੇ ਪੜ੍ਹਦੇ ਵੀ ਸੀ, ਕੰਮ ਵੀ ਕਰਦੇ, ਤਾਂ ਖੇਡਾਂ ਵਤਨ ਪੰਜਾਬ ਦੀ ਹਿੱਸਾ ਲੈ ਕੇ ਉਹ ਮੁਕਾਮ ਹਾਸਲ ਕੀਤੇ। ਇਹ ਨੌਜਵਾਨ ਹੈ ਜਿਨ੍ਹਾਂ ਨੇ ਹਿੱਸਾ ਲੈ ਕੇ ਅਲੱਗ-ਅਲੱਗ ਗੇਮਾਂ ਦੇ ਵਿੱਚ ਉਹ ਮੁਕਾਮ ਹਾਸਲ ਕੀਤੇ। ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਉਦੇ ਸਿੰਘ ਜੀ।
ਖੇਡਾਂ ਵਤਨ ਪੰਜਾਬ ਹਿੱਸਾ ਦਾ ਜੀ ਕਦੋਂ ਦਿੱਤਾ ਸੀ ਤੁਸੀਂ
ਹਾਂਜੀ। ਅਸੀਂ ਹੁਣੇ ਦੋ ਦਿਨ ਪਹਿਲਾਂ ਹੋ ਚੁੱਕਿਆ ਜੀ, ਅਠਾਈ ਤਰੀਕ ਨੂੰ।
ਤੇ ਕਿਹੜੀ ਗੇਮ ਖੇਲੀ ਤੁਸੀਂ?
ਅਸੀਂ ਜੈਵਲਿਨ ਥਰੋ।
ਕਿਹੜਾ ਤੁਸੀਂ ਪੋਜੀਸ਼ਨ ਲਾਇਆ?
First position.
ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਸ਼ੁਰੂ ਹੋ ਗਿਆ, ਕਿਸ ਤਰ੍ਹਾਂ ਲੱਗ ਰਿਹਾ, ਪੰਜਾਬ ਸਰਕਾਰ ਦਾ ਕਿੱਦਾਂ ਉਪਰਾਲਾ ਰਿਹਾ ਤੁਹਾਡਾ?
ਬਹੁਤ ਵਧੀਆ ਉਪਰਾਲਾ ਰਿਹਾ ਜੀ। ਅਸੀਂ ਪ੍ਰੋਪਰ, ਸਾਨੂੰ ਕੋਈ ਫੋਰਮੈਲਿਟੀ ਨਹੀਂ ਕਰਨੀ ਪਈ, ਕੋਈ ਪ੍ਰੋਬਲਮ ਨਹੀਂ ਆਈ ਸਾਨੂੰ। ਬਹੁਤ ਵਧੀਆ ਗੇਮ ਖੇਡੀ ਅਸੀਂ ਅਤੇ ਫਸਟ ਆਏ।
ਅ, ਇੱਥੇ ਦੇ ਕੋਚ ਸੀ ਵਗੈਰਾ, ਤੁਹਾਨੂੰ ਉਹਦਾ ਸਾਥ ਮਿਲਦਾ ਰਿਹਾ ਕੋਚਾਂ ਦਾ ਵੀ ਕਾਫੀ?
ਬਿਲਕੁਲ, ਸਾਰਿਆਂ ਦਾ ਸਾਥ ਮਿਲਿਆ ਜੀ।
ਠੀਕ ਹੈ।
ਹਾਂਜੀ।
ਤਾਂ ਕਿਸ ਤਰ੍ਹਾਂ ਦੀ ਜੈਵਲਿਨ ਥਰੋ, ਕਿੰਨੇ ਪਾਰਟੀਸਪੇਟ ਤੁਸੀਂ ਜਿਹੜੇ ਪਾਰਟੀਸਪੇਟ, ਕਿੰਨੇ ਨਾਲ ਤੁਹਾਡੇ ਸਹਿਯੋਗੀ ਸੀ ਨਾਲ?
ਸਾਡੇ ਨਾਲ ਘੱਟੋ ਘੱਟ ਪੰਦਰਾਂ ਤੋਂ ਅਠਾਰਾਂ ਸਹਿਯੋਗੀ ਸੀਗੇ। ਹਾਂਜੀ।
ਤੁਹਾਨੂੰ ਕਿਹੜਾ ਹਾਸਲ ਹੋਇਆ ਰੈਂਕ?
ਸਾਨੂੰ ਫਸਟ ਗੋਲਡ ਮੈਡਲ ਮਿਲਿਆ ਜੀ।
ਗੋਲਡ ਮੈਡਲ ਮਿਲਿਆ। ਤੇ ਘਰ ਦੇ ਖੁਸ਼ ਹੈ ਫਿਰ?
ਬਹੁਤ ਖੁਸ਼ ਹੈ ਜੀ।
ਪੜ੍ਹਦੇ ਹੋ ਤੁਸੀਂ?
ਹਾਂਜੀ।
ਕਿੰਨੀ ਕਲਾਸ ਦੇ ਵਿੱਚ?
ਮੈਂ ਜੀ B C A second year 'ਚ ਹੈਗਾ G N I M T college ਤੋਂ।
ਅੱਛਾ।
ਹਾਂਜੀ।
ਤੇ ਫਿਰ ਜਦੋਂ ਫ੍ਰੀ ਹੁੰਦੇ ਫਿਰ ਕੀ ਕੰਮ ਕਰਦੇ ਹੋ? ਕੋਈ ਕੰਮ ਕਰਦੇ ਹੋ ਜਾਂ ਖੇਡਦੇ ਹੋ ਜਾਂ ਘਰ ਮੋਬਾਈਲ 'ਚ ਹੀ ਲੱਗੇ ਰਹਿੰਦੇ ਹੋ?
ਨਹੀਂ ਨਹੀਂ, ਬਸ ਪੜ੍ਹਾਈ ਤੋਂ ਬਾਅਦ ਸਿੱਧਾ ਪ੍ਰੈਕਟਿਸ ਲਈ ਸ਼ਾਮ ਨੂੰ ਜਾਂਦੇ ਹਾਂ ਗਰਾਊਂਡ 'ਚ।
ਅੱਛਾ।
ਹਾਂਜੀ।
ਅੱਗੇ ਕੀ ਕਿਸ ਤਰ੍ਹਾਂ ਦਾ ਇਰਾਦਾ, ਅੱਗੇ ਕਿਹੜੀ ਗੇਮ ਖੇਲਣੀ ਹੈ ਤੁਸੀਂ? ਜੈਵਲਿਨ ਥਰੋ ਹੀ ਖੇਲਣੀ ਹੈ ਤਾਂ ਕੀ ਕਿਹੜੀ ਗੇਮ ਖੇਲਣਾ, ਨੈਸ਼ਨਲ ਖੇਡਦੇ ਆ, ਇੰਟਰਨੈਸ਼ਨਲ ਗੇਮ ਖੇਲਣਾ ਚਾਹੁੰਦੇ ਜਾਂ ਓਲੰਪਿਕ ਦਾ ਨਿਸ਼ਾਨਾ ਵੀ ਹੈਗਾ?
ਓਲੰਪਿਕ ਤੱਕ ਦਾ ਨਿਸ਼ਾਨਾ ਤਾਂ ਬਣਾਇਆ ਹੋਇਆ ਪੂਰਾ।
ਹੂੰ।
ਹੁਣ ਦੇਖਦੇ ਹਾਂ ਕਿੱਦਾਂ ਪ੍ਰੈਕਟਿਸ ਦੇ ਹਿਸਾਬ ਨਾਲ ਪਤਾ ਲੱਗੇਗਾ। ਹੌਲੀ ਹੌਲੀ ਗੇਮਸ ਖੇਡਾਂਗੇ, ਅੱਗੇ ਜਾਵਾਂਗੇ। ਜਿੱਦਾਂ ਹੁਣ ਡਿਸਟ੍ਰਿਕਟ ਜਿੱਤੇ ਹਾਂ, ਅੱਗੇ ਸਟੇਟ ਵੀ ਜਿੱਤਾਂਗੇ, ਕੋਸ਼ਿਸ਼ ਕਰਾਂਗੇ, ਪੂਰੀ ਜਾਨ ਲਾਵਾਂਗੇ, ਇੱਦਾਂ ਹੀ ਅੱਗੇ ਜਾਵਾਂਗੇ ਬਹੁਤ।
ਹੂੰ। ਪ੍ਰੈਕਟਿਸ ਜਾਰੀ ਹੈ ਤੁਹਾਡੀ?
ਬਿਲਕੁਲ, ਪ੍ਰੈਕਟਿਸ ਜਾਰੀ ਹੈ ਜੀ।
ਅਹ ਕੀ ਨਾਮ ਬਾਈ ਤੁਹਾਡਾ?
ਮੇਰਾ ਨਾਮ ਹਰਮੇਲ ਸਿੰਘ ਹੈ ਜੀ।
ਕਿਹੜੀ ਗੇਮ ਖੇਡੀ ਸੀ ਤੁਸੀਂ?
ਜੈਵਲਿਨ ਥਰੋ ਜੀ, ਡਿਸਕਸ ਥਰੋ ਤੇ ਜੈਵਲਿਨ ਥਰੋ ਦੋਨੋਂ।
ਕਿਹੜਾ? ਅੱਛਾ, ਦੋ ਖੇਡੀਆਂ ਸੀ। ਤਾਂ ਕਿਹੜੇ ਪੋਜੀਸ਼ਨ ਤੁਹਾਡੀ ਆਈ ਵੈਸੇ?
ਹਾਂਜੀ ਹਾਂਜੀ। ਮੇਰੀ ਸੈਕਿੰਡ ਆਈ ਜੀ, ਸਿਲਵਰ, ਜੈਵਲਿਨ ਥਰੋ 'ਚ।
ਕਿਹਦੇ ਵਿੱਚੋਂ? ਜੈਵਲਿਨ ਥਰੋ ਹੈ ਗੇਮ, ਬੜਾ ਮਿਹਨਤ ਕਰਨੀ ਪੈਂਦੀ ਹੈ, ਕਿਸ ਤਰ੍ਹਾਂ ਦੇਖਦੇ ਹੋ ਸਾਰੀ ਗੇਮ?
ਜੀ ਮਿਹਨਤ ਤਾਂ ਦੇਖੋ ਜੀ, ਹਰ ਚੀਜ਼ 'ਚ ਕੋਈ ਵੀ ਫੀਲਡ ਲਗਾ ਲਓ, ਉਹਦੇ ਵਿੱਚ ਮਿਹਨਤ ਤਾਂ ਕਰਨੀ ਪੈਂਦੀ ਹੈ ਜੀ। ਉਹ ਛੋਟੇ ਤੋਂ ਵੱਡੇ ਤੱਕ ਹੈ ਨਾ ਜੀ, ਹਰੇਕ ਨੂੰ ਮਿਹਨਤ ਕਰਨੀ ਪੈਂਦੀ ਹੈ ਅਤੇ ਉਹਦੇ ਸਿਰ 'ਤੇ ਸਾਰਾ ਕੁਛ ਹੈ ਜੀ।
ਅ, ਜਦੋਂ ਇੱਥੇ ਸਟਾਰਟ ਹੋਈਆਂ, ਲੁਧਿਆਣਾ ਵਿੱਚ ਗੇਮਾਂ ਸਟਾਰਟ ਹੋਈਆਂ, ਕਿਸ ਤਰ੍ਹਾਂ ਦਾ ਇੱਧਰ ਅ, ਮਾਹੌਲ ਕਿਸ ਤਰ੍ਹਾਂ ਰਿਹਾ ਸੀ ਹਾਲ?
ਮਾਹੌਲ ਬਹੁਤ ਵਧੀਆ ਸੀਗਾ ਜੀ, ਬਹੁਤ ਪੋਜੀਟਿਵ ਮਾਹੌਲ ਸੀਗਾ। ਜਿਵੇਂ ਯੂਥ ਨੂੰ ਇੱਕ ਸੇਧ ਦੇਣ ਵਾਲਾ ਮਾਹੌਲ ਸੀਗਾ ਵੀ ਉਹ ਹੋਣਾ ਵੀ ਚਾਹੀਦਾ। ਸਰਕਾਰ ਦਾ ਬਹੁਤ ਵਧੀਆ ਉਪਰਾਲਾ ਸੀਗਾ। ਕੋਚਿਸ ਵਗੈਰਾ ਨੇ ਸਾਰਿਆਂ ਨੇ ਆਪਣੇ ਮਤਲਬ ਬੱਚਿਆਂ ਨੂੰ ਬਹੁਤ ਉਤਸ਼ਾਹ ਦਿੱਤਾ, ਜੋ ਕਿ ਹਰੇਕ ਥਾਂ 'ਤੇ ਹੋਣਾ ਚਾਹੀਦਾ ਹੈ ਪੰਜਾਬ ਦੇ ਵਿੱਚ।
ਅ, ਕੀ ਨਾਮ ਤੁਹਾਡਾ ਜੀ?
ਸਾਹਿਬਪ੍ਰੀਤ ਸਿੰਘ।
ਅ, ਕਿਹੜੀ ਗੇਮ ਖੇਲੀ ਸੀ?
ਡਿਸਕਸ ਥਰੋ ਤੇ ਸ਼ਾਟ ਪੁੱਟ।
ਕਿੰਨੀ ਤੁਹਾਡੀ ਉਮਰ ਕਿੰਨੀ?
ਮੇਰੀ ਸੋਲਾਂ ਸਾਲ।
ਸੋਲਾਂ ਸਾਲ ਉਮਰ ਹੈ। ਤੁਹਾਡੀ ਹਾਈਟ ਕਿੰਨੀ ਹੈ?
ਛੇ ਤਿੰਨ।
ਛੇ ਤਿੰਨ। ਕਿਹੜੀ ਗੇਮ ਖੇਲੀ ਸੀ?
ਮੈਂ ਡਿਸਕਸ ਥਰੋ 'ਚ ਮੇਰਾ ਗੋਲਡ ਆਇਆ।
ਗੋਲਡ ਆਇਆ।
ਹਾਂਜੀ।
ਤਾਂ ਕਿੰਨੀ ਕਲਾਸ ਪੜ੍ਹਦੇ ਹੋ ਤੁਸੀਂ?
ਮੈਂ ਨਾਈਨਥ।
ਨਾਈਨਥ ਚ ਪੜ੍ਹਦੇ ਹੋ।
ਹਾਂਜੀ।
ਅ, ਸ਼ੁਰੂ ਤੋਂ ਹੀ ਗੇਮ ਖੇਡਦੇ ਸੀ ਕਿ ਹੁਣ ਹੀ ਸਟਾਰਟ ਕੀਤੀ ਗੇਮ?
ਹੁਣੀ ਸਟਾਰਟ ਕੀਤੀ ਹੈ, ਪਹਿਲਾਂ ਸ਼ੌਂਕ ਸ਼ੁਰੂ ਤੋਂ ਸੀਗਾ।
ਸ਼ੌਂਕ ਸ਼ੁਰੂ ਸੀ।
ਹਾਂਜੀ।
ਤਾਂ ਫਿਰ ਘਰਦਿਆਂ ਕਦੀ ਕਿਹਾ ਨਹੀਂ ਵੀ ਹੋਰ ਕੋਈ ਹੋਰ ਕੋਈ ਗੇਮ ਖੇਡ ਲੈ, ਹਾਕੀ ਖੇਡ ਲੈ, ਕੋਈ ਦੂਜੀ ਕ੍ਰਿਕਟ ਖੇਡ ਲੈ?
ਨਹੀਂ ਨਹੀਂ, ਜੋ ਕਰਦੇ ਕਹਿੰਦੇ ਜਿਹਨੇ ਸ਼ੌਂਕ ਉਹੀ ਕਰ।
ਇਹ ਆਪਣੀ ਕਲਚਰ ਹੈ, ਗੇਮ ਖੇਡੀ ਹੈ।
ਹਾਂਜੀ ਹਾਂਜੀ।
ਤਾਂ ਫਿਰ ਗੋਲਡ ਮੈਡਲ ਮਿਲਿਆ।
ਹਾਂਜੀ, ਅੱਗੇ ਜਾ
ਕਿੰਨੀ ਪ੍ਰੈਕਟਿਸ ਕੀਤੀ ਸੀ?
ਅੱਠ ਕੁ ਮਹੀਨੇ ਪ੍ਰੈਕਟਿਸ ਕੀਤੀ ਲਗਾਤਾਰ, ਤਾਂ ਜਾ ਕੇ ਹੋਇਆ ਗੋਲਡ ਆਇਆ।
ਹੂੰ ਤਾਂ ਹੁਣ ਕਿੱਦਾਂ ਦੇਖਦੇ ਹੋ punjab ਦੀ ਮਾਂ ਸਰਕਾਰ ਦਾ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਖੇਡਾਂ ਵਤਨ ਪੰਜਾਬ ਦੀਆਂ ਲਗਾਤਾਰ ਹੁਰਾਲਾ ਹੁੰਗਾਰਾ ਮਿਲਿਆ, ਕਿਸ ਤਰ੍ਹਾਂ ਦੇਖਦੇ ਹੋ ਵੀ punjab ਸਰਕਾਰ ਨੌਜਵਾਨਾਂ ਵਾਸਤੇ ਬਿਲਕੁਲ ਅ, ਗੰਭੀਰ ਵੀ ਹੈਗੀ, ਨੌਜਵਾਨ ਨਸ਼ੇ ਤੋਂ ਦੂਰ ਰਹਿ ਕੇ ਆਪਣੀ ਗੇਮਾਂ ਵੱਲ ਧਿਆਨ ਕਰਨ?
ਹਾਂਜੀ, ਨਸ਼ੇ 'ਚ ਦੂਰ ਰਹਿਣਾ ਚਾਹੀਦਾ ਕਿਉਂਕਿ ਨਸ਼ੇ ਕਰਕੇ ਘਰ ਉਜੜ ਜਾਂਦੇ ਅਤੇ ਗੇਮਾਂ ਗੇਮਾਂ ਖੇਡਣ ਦਾ ਪਤਾ ਕੀ ਹੁੰਦਾ ਕਿ ਮਾਇੰਡ ਜਿਹੜਾ ਫਰੈਸ਼ ਰਹਿੰਦਾ ਅਤੇ ਹੋਰ ਕਿਤੇ ਧਿਆਨ ਨਹੀਂ ਜਾਂਦਾ ਅਤੇ ਸਿਹਤ ਵੱਲ ਵੀ ਧਿਆਨ ਦੇਣਾ ਚਾਹੀਦਾ।
ਕਿਸ ਤਰ੍ਹਾਂ ਦੇਖਦੇ ਹੋ ਅ, ਕਾਫੀ ਇੱਥੇ ਰਸ਼ ਹੁੰਦਾ ਜਦੋਂ ਖੇਡਾਂ ਵਤਨ ਪੰਜਾਬ ਦੀ ਇੰਨਾ ਬੜਾ ਵੱਡਾ ਸਟੇਡੀਅਮ ਹੈ ਆਪਣਾ ਗੁਰੂ ਨਾਨਕ ਸਟੇਡੀਅਮ, ਤਾਂ ਕਿਸ ਤਰ੍ਹਾਂ ਦੇ ਇੱਥੇ ਇੰਤਜ਼ਾਮ ਰਹੇ ਸੀ? ਖਾਸ ਕਰਕੇ ਅਗਰ ਇੱਥੇ ਦੇ ਕੋਚ ਦੀ ਗੱਲ ਕੀਤੀ, ਬੜਾ ਲੋਕਾਂ ਵੱਲੋਂ ਇਹੀ ਗੱਲ ਕੀਤੀ ਵੀ ਕੋਚ ਇੱਥੇ ਦੇ ਬਹੁਤ ਵਧੀਆ, ਕਾਫੀ ਜਿਹੜੇ ਖਿਡਾਰੀ ਆਉਂਦੇ ਉਹਨਾਂ ਨੂੰ ਆਪਣੇ ਬੱਚਿਆਂ ਭਰਾਵਾਂ ਵਾਂਗੂ ਸਾਥ ਦਿੰਦੇ। ਕਿਸ ਤਰ੍ਹਾਂ ਦੇ
ਹਾਂਜੀ, ਕੋਚ ਇੱਥੇ ਬਹੁਤ ਵਧੀਆ ਸੀ ਅਤੇ ਜੋ ਵੀ ਮਤਲਬ ਕਿ ਗਲਤੀ ਹੁੰਦੀ ਸੀ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ ਸੀਗੇ। ਕੋਈ ਇਹ ਨਹੀਂ ਸੀਗਾ ਕਿ ਛੱਡ ਪਰੇ ਕੀ ਕੀ ਸੁਧਾਰਨਾ, ਸਾਰੇ ਸੁਧਾਰਨ ਦੀ ਕੋਸ਼ਿਸ਼ ਕਰਦੇ ਸੀਗੇ ਅਤੇ ਜਿੱਥੇ ਮੈਚ ਹੁੰਦੇ ਸਾਡੇ ਨਾਲ ਜਾਂਦੇ ਸੀਗੇ ਕਿ ਸਾਥ ਦਿੰਦੇ ਸੀਗੇ ਕਿ ਬੱਚਾ ਡੀਮੋਟੀਵੇਟ ਨਾ ਹੋਵੇ।
ਅੱਜ ਦੀ ਯੁਵਾ ਪੀੜ੍ਹੀ ਨੂੰ ਕੀ ਸੰਦੇਸ਼ ਹੈ ਤੁਹਾਡੇ ਵੱਲੋਂ?
ਬਸ ਕਿ ਸਪੋਰਟਸ ਵਿੱਚ ਜਾਓ, ਨਸ਼ਿਆਂ ਤੋਂ ਦੂਰ ਰਹੋ ਅਤੇ ਜੇ ਨਸ਼ਿਆਂ 'ਚ ਜਾਓਗੇ ਤਾਂ ਫਿਰ ਬਹੁਤ ਬੁਰਾ ਹਾਲ ਹੁੰਦਾ, ਅੰਦਰ ਹੀ ਧੱਸਦੇ ਜਾਓਗੇ।
ਅੱਗੇ ਕੀ ਤੁਹਾਡਾ ਇਰਾਦਾ ਬਣਨ ਦਾ? ਗੇਮ
ਸਪੋਰਟਸਮੈਨ ਹੀ ਅੱਗੇ, ਹੋਰ ਤਾਂ ਕੁਛ ਵੀ ਨਹੀਂ।
ਕਿਹੜੀ ਗੇਮ ਖੇਲਣਾ ਚਾਹੁੰਦੇ ਹੋ?
ਡਿਸਕਸ ਹੋ ਜ਼ਿਆਦਾ ਮੇਰਾ ਜ਼ਿਆਦਾ ਮਾਈਂਡ ਜਾਂਦਾ।
ਨੈਸ਼ਨਲ ਖੇਲਣੀ ਬਹਾਨਾ
ਹਾਂਜੀ, ਇੰਟਰਨੈਸ਼ਨਲ, ਓਲੰਪਿਕ।
ਉਹ ਖੇਲਣ ਦਾ ਮਤਲਬ ਪੰਜਾਬ ਦਾ ਨਾਮ ਰੋਸ਼ਨ ਕਰਨ ਲਈ ਤਿਆਰ ਹੋ ਤੁਸੀਂ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਸ ਮੌਕਾ ਮਿਲੇ ਕਰਕੇ ਦਿਖਾਵਾਂਗੇ।
ਸੋ ਇਹ ਹੈ ਨੌਜਵਾਨ, ਖਾਸ ਕਰਕੇ ਲੁਧਿਆਣਾ ਸ਼ਹਿਰ ਦੀ ਗੱਲ ਕੀਤੀ ਸੀ ਅਸੀਂ, ਖੇਡਾਂ ਵਤਨ ਪੰਜਾਬ ਦੀ, ਪੰਜਾਬ ਦੀ ਮਾਨ ਸਰਕਾਰ ਦੁਆਰਾ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਇਹਨਾਂ ਨੂੰ ਨੌਜਵਾਨਾਂ ਨੂੰ ਉਤਸ਼ਾਹਿਤ ਮਿਲਿਆ ਤੇ ਇਹ ਨੌਜਵਾਨਾਂ ਅੱਜ ਜਿਹੜੇ ਗੋਲਡ ਮੈਡਲ ਲੈ ਕੇ ਅੱਜ ਤੁਹਾਡੇ ਸਾਹਮਣੇ ਰੂਬਰੂ ਕੀਤਾ ਤੇ ਇੱਕ ਸੰਦੇਸ਼ਾ ਵੀ ਨੌਜਵਾਨਾਂ ਵਾਸਤੇ ਵੀ ਨਸ਼ਾ ਦੂਰ ਰੱਖਣ ਤਾਂ ਕਿ ਆਉਣ ਵਾਲੀ ਪੀੜ੍ਹੀ ਤੁਸੀਂ ਸਹੀ ਸੇਧ 'ਚ ਜਾ ਸਕੋ ਤੇ ਦੇਸ਼ punjab ਦਾ ਨਾਮ ਰੋਸ਼ਨ ਕਰੋ। ਕਿਉਂਕਿ ਬਾਰ-ਬਾਰ ਗੱਲ ਕੀਤੀ ਦੀ ਕੋਚ, ਕੋਚ ਦਾ ਸਾਥ ਬਹੁਤ ਵਧੀਆ ਮਿਲਿਆ, ਤਾਂ ਅਗਰ ਕੋਚ ਤੁਹਾਡੇ ਵਧੀਆ ਹੋਣ ਤਾਂ ਵਾਕਈ ਤੁਸੀਂ ਉਸ ਮੁਕਾਮ, ਉਹ ਖਿਡਾਰੀ ਉਸ ਮੁਕਾਮ ਤੱਕ ਪਹੁੰਚ ਜਾਂਦਾ ਜਿਹੜੀ ਉਸਨੇ ਉਸ ਏਮ ਨੂੰ ਮੰਨਿਆ ਹੁੰਦਾ। ਤਾਂ ਇਹ ਸਾਰਾ ਸ਼੍ਰੇਅ ਜਾਂਦਾ ਇੱਥੇ ਲੁਧਿਆਣਾ ਦੇ ਕੋਚ ਸੰਜੀਵ ਸ਼ਰਮਾ ਜੀ ਨੂੰ। ਸ਼ਰਮਾ ਜੀ, ਬੜੀ ਤਾਰੀਫ ਕੀ ਖਿਡਾਰੀ ਕਰਦੇ ਆ, ਹਮੇਸ਼ਾ ਤੁਹਾਡਾ ਸਾਥ ਵੀ ਰਿਹਾ। ਕਿਸ ਤਰ੍ਹਾਂ ਦੇ ਦਿਓ ਖੇਡਾਂ ਵਤਨ ਪੰਜਾਬ ਦੀ ਮਾਨ ਸਰਕਾਰ ਨੇ ਬੜਾ ਸਾਥ ਦਿੱਤਾ ਔਰ ਤੁਸੀਂ ਤੁਹਾਡਾ ਬੜਾ ਵੱਡਾ ਉਪਰਾਲਾ ਵੀ ਹੈਗਾ, ਕਿਸ ਤਰ੍ਹਾਂ?
ਹਾਂ ਸਰ, ਜਿੱਦਾਂ ਤੁਸੀਂ ਪਹਿਲਾਂ ਦੱਸ ਹੀ ਚੁੱਕੇ ਹੋ ਜੀ, ਉਪਰਾਲਾ ਤਾਂ ਬਹੁਤ ਵੱਡਾ ਵੀ ਆ ਅਤੇ ਬਹੁਤ ਵਧੀਆ ਜੀ, ਕਿਉਂਕਿ ਇਹਦੇ ਵਿੱਚ ਮਤਲਬ ਤਕਰੀਬਨ ਅੰਡਰ ਫੋਰਟੀਨ ਤੋਂ ਲੈ ਕੇ ਸੈਵਨਟੀ ਪਲੱਸ ਦੇ ਏਜ ਗਰੁੱਪ ਹੈ ਸਾਡੇ ਐਥਲੈਟਿਕਸ ਦੇ ਵਿੱਚ, ਮਤਲਬ ਪਾਰਟੀਕੂਲਰਲੀ ਜੇ ਆਪਾਂ ਦੇਖੀਏ ਤਾਂ ਤਾਂ ਕਿ ਮਤਲਬ ਇਹਦੇ 'ਚ ਬਾਰਾਂ ਸਾਲ ਦਾ ਬੱਚਾ, ਬਾਰਾਂ ਸਾਲ ਦੇ ਬੱਚੇ ਤੋਂ ਲੈ ਕੇ ਅੱਸੀ ਸਾਲ ਪਲੱਸ ਦੇ ਮਤਲਬ ਬਜ਼ੁਰਗਾਂ ਨੇ ਵੀ ਪਾਰਟੀਸਪੇਟ ਕੀਤਾ। ਅਤੇ ਬਜ਼ੁਰਗ ਨਹੀਂ ਉਹਨਾਂ ਨੂੰ ਕਹਿਣਾ ਚਾਹੀਦਾ, ਉਹ ਮਤਲਬ ਬਿਲਕੁਲ ਨੌਜਵਾਨਾਂ ਵਾਂਗੂ ਜੋਸ਼ ਦਿਖਾ ਕੇ ਉਹਨਾਂ ਨੇ ਪਾਰਟੀਸਪੇਟ ਕੀਤਾ। ਅਤੇ ਉਹ ਮਤਲਬ ਜੇ ਆਪਾਂ ਵੀਡੀਓ ਤੁਹਾਨੂੰ ਦਿਖਾਵਾਂ, ਕਲਿੱਪ ਉਹਨਾਂ ਦੇ, ਉਹ ਲੱਗਦਾ ਹੀ ਨਹੀਂ ਸੀ ਵੀ ਉਹ ਇਹ ਮਤਲਬ ਇਸ ਏਜ 'ਚ, ਮਤਲਬ ਅੱਜ ਦੇ ਯੁੱਗ ਦੇ ਵਿੱਚ ਇੰਨੇ ਮਤਲਬ ਇਸ ਉਮਰ ਵਿੱਚ ਇੰਨਾ ਫਿੱਟ ਰਿਹਾ ਜਾ ਸਕਦਾ।
ਮੈਨੂੰ ਵੀ ਯਾਦ ਆ ਇੱਕ ਮੈਂ ਇੱਥੇ ਮਾਨਕਵਾਲ ਦੇ ਪਿੰਡ ਦੇ ਨਿਹਾਲ ਸਿੰਘ ਆ, ਮੈਂ ਉਹੀ ਦੀ ਗੱਲ ਨਹੀਂ ਕਰ ਜਿਹੜੇ ਫਸਟ ਆਈ ਵਾਲਾ ਅੱਸੀ ਸਾਲ ਦੇ
ਨਹੀਂ ਸ ਹਾਂ ਸਰ, ਮਤਲਬ ਇੱਕ ਨਹੀਂ ਸਰ, ਇਹੋ ਜਿਹੇ ਹਾਂ ਘੱਟੋ ਘੱਟ ਪੰਦਰਾਂ ਵੀਹ ਕੇਸਿਸ ਸੀਗੇ ਜਿਹੜੇ ਮਤਲਬ ਮਤਲਬ ਫੀਮੇਲ ਵੀ, ਮੇਲ ਵੀ।
ਕਾਫੀ।
ਮੇਲ ਤਾਂ ਪਾਰਟੀਕੂਲਰਲੀ ਮਤਲਬ ਮਤਲਬ ਲੱਗਦਾ ਸਾਨੂੰ ਮਤਲਬ ਸਾਨੂੰ ਵੀ ਕਿ ਮਤਲਬ ਮਤਲਬ ਕਹਿੰਦੇ ਮੋਟੀਵੇਟ ਹੀ ਕੀਤਾ ਬੱਚਿਆਂ ਨੂੰ ਤਾਂ ਚਲੋ ਮੋਟੀਵੇਸ਼ਨ ਮਿਲੀ ਮਿਲੀ ਆ। ਬਾਕੀ ਇਹ ਬੱਚੇ ਜਿਹੜੇ ਆ, ਇਹ ਮਤਲਬ ਜਿੱਦਾਂ ਹੁਣ ਇਹ ਇਹ ਦਿਖਾ ਰਿਹਾ ਜਾਂ ਮੋਟੀਵੇਟ ਹੋਏ ਆ ਵੀ ਸਾਡੇ ਮੈਡਲ ਆਏ ਆ। ਇਹ ਬੱਚੇ ਮਤਲਬ ਸਟੇਡੀਅਮ 'ਚ ਜਾਂ ਕਿਸੇ ਪਾਰਟੀਕੂਲਰ ਪ੍ਰੋਫੈਸ਼ਨਲ ਕੋਚ ਕੋਲ ਟ੍ਰੇਨਿੰਗ ਨਹੀਂ ਕਰਦੇ, ਪਰ ਜੇ ਇਹਨਾਂ ਨੂੰ ਕੰਪੀਟੀਸ਼ਨ ਮਿਲਿਆ ਜਾਂ ਵਧੀਆ ਕੰਪੀਟੀਸ਼ਨ ਮਿਲਿਆ, ਇਹਨਾਂ ਦੀ ਅੱਜ ਕੋਈ ਇਹਨਾਂ ਨੇ ਅਚੀਵ ਕੀਤਾ, ਚਾਹੇ ਉਹ ਡਿਸਟ੍ਰਿਕਟ 'ਚ ਹੀ ਹਜੇ ਮਤਲਬ ਡਿਸਟ੍ਰਿਕਟ ਚੈਂਪੀਅਨ ਹੀ ਬਣੇ ਜਿਹਨੂੰ ਕਹਿ ਸਕਦੇ ਹਾਂ ਆਪਾਂ, ਪਰ ਇੱਥੋਂ ਹੀ ਮਤਲਬ ਹਰ ਬੰਦਾ ਸ਼ੁਰੂ ਹੁੰਦਾ। ਹੁਣ ਇੱਕ ਤਰ੍ਹਾਂ ਦਾ ਯਾਨੀ ਕਿ ਕਹਿ ਲਓ ਵੀ ਜੇ ਮਤਲਬ ਦੂਰ ਦੁਰਾਡੇ ਬੈਠੇ ਬੰਦੇ ਨੂੰ ਇਹ ਕੰਪੀਟੀਸ਼ਨ ਲੱਭ ਕੇ ਸਾਡੇ ਨੇੜੇ ਲਿਆ ਤਾ, ਅਤੇ ਦੂਜੀ ਗੱਲ ਇਹ ਆ ਵੀ ਇਹ ਬੱਚੇ ਜੋ ਕਹਿ ਰਹੇ ਆ, ਅਸੀਂ ਕੋਸ਼ਿਸ਼ ਕੀਤੀ ਆ ਵੀ ਜਿੱਦਾਂ ਦਾ ਕੰਪੀਟੀਸ਼ਨ ਨੈਸ਼ਨਲ ਲੈਵਲ 'ਤੇ ਕਰਾਇਆ ਜਾਂਦਾ ਵੀ ਸਿਰਫ ਜਿਹਦੀ ਈਵੈਂਟ ਹੁੰਦੀ ਉਹੀ ਬੰਦਾ ਅੰਦਰ ਹੁੰਦਾ, ਬਾਕੀ ਸਾਰੇ ਬੰਦੇ ਜਾਂ ਸਪੈਕਟੇਟਰਸ ਕਹਿ ਲਓ ਵੀ ਉਹ ਬਾਲਕੋਨੀ 'ਚ ਹੁੰਦੇ ਆ ਜਾਂ ਬਾਹਰ ਬੈਠੇ ਹੁੰਦੇ ਆ। ਅਸੀਂ ਪੂਰੀ ਕੋਸ਼ਿਸ਼ ਕੀਤੀ ਆ ਵੀ ਸ਼ਾਇਦ ਉਹ ਪੂਰਾ ਸਕਸੈਸਫੁਲ ਹੋ ਸਕੇ, ਨਹੀਂ ਹੋ ਸਕੇ, ਪਰ ਨੱਬੇ ਕੁ ਪਰਸੈਂਟ ਅਸੀਂ ਸਕਸੈਸਫੁਲ ਹੈਗੇ ਹਾਂ ਵੀ ਅਸੀਂ ਮਤਲਬ ਕੋਸ਼ਿਸ਼ ਕੀਤੀ ਵੀ ਜਿੱਦਾਂ ਨੈਸ਼ਨਲ ਮੀਟ ਦੇ ਉੱਤੇ ਸਿਰਫ ਜਿਹੜਾ ਪਾਰਟੀਸਪੈਂਟ ਆ ਉਹੀ ਅੰਦਰ ਹੁੰਦਾ ਜਾਂ ਆਫੀਸ਼ੀਅਲ ਅੰਦਰ ਹੁੰਦੇ ਆ। ਅਸੀਂ ਵੀ ਉਹੀ ਮਤਲਬ ਉਸ ਤਰਜ਼ ਦੇ ਉੱਤੇ ਹੀ ਕੋਸ਼ਿਸ਼ ਕੀਤੀ ਵੀ ਬੱਚਿਆਂ ਨੂੰ ਡਿਸਟ੍ਰਿਕਟ ਲੈਵਲ 'ਤੇ ਉਹ ਪਤਾ ਲੱਗ ਜਾਵੇ ਵੀ ਆਪਾਂ ਨੂੰ ਇੱਦਾਂ ਅੱਗੇ ਜਾ ਕੇ ਇੱਦਾਂ ਦਾ ਕੰਪੀਟੀਸ਼ਨ ਮਿਲਣਾ, ਵੀ ਇਹ ਨਹੀਂ ਹੈਗਾ ਵੀ ਆਪਾਂ ਨਾਲ ਆਪਣੇ ਜੇ ਕੋਈ ਮਤਲਬ ਛੋਟਾ ਬੱਚਾ ਆ ਰਿਹਾ ਜਾਂ ਸੋਲਾਂ ਮੈਂ ਵੀ ਫਾਦਰ ਕਵੇ ਮੈਂ ਵੀ ਵੀਡੀਓ ਬਣਾਉਣਾ ਬੱਚੇ ਦਾ ਅੰਦਰ ਜਾ ਕੇ, ਉਹਨੂੰ ਅਸੀਂ ਇਹ ਕਹਿੰਦੇ ਨੇ ਵੀ ਵੀਡੀਓ ਅਸੀਂ ਬਣਾ ਕੇ ਦੇ ਦਾਂਗੇ ਤੁਹਾਨੂੰ, ਪਰ ਬੱਚੇ ਨੂੰ ਕੰਪਨੀ ਨਹੀਂ ਕਰਨਾ।
ਨਿਯਮ ਸੀ ਪੂਰੇ।
ਹਾਂ, ਵੀ ਤੁਸੀਂ ਅਸੀਂ ਅਸੀਂ ਬੱਚੇ ਦੇ ਕੋਲ ਖੜ੍ਹੇ ਹਾਂ, ਵੀ ਸਾਡੇ ਵੀ ਮਤਲਬ ਰਿਸਪੋਂਸੀਬਿਲਟੀ ਬੱਚੇ ਨੂੰ ਵਧੀਆ ਕੰਪੀਟੀਸ਼ਨ ਦੇਈਏ। ਪਰ ਜੇ ਆਪਾਂ ਬੱਚੇ ਦੇ ਮਤਲਬ ਇੱਦਾਂ ਇੱਕ ਪੇਰੈਂਟ ਖੜੂਗਾ, ਦੋ ਖੜੂਗਾ, ਉਹ ਮਤਲਬ ਐਟਮੋਸਫੇਅਰ ਇੱਦਾਂ ਦਾ ਹੋ ਜਾਂਦਾ ਵੀ ਉਹ ਮਤਲਬ ਇੱਕ ਕੰਪੀਟੀਸ਼ਨ ਮੇਲਾ ਜਿਹਾ ਟਾਈਪ ਲੱਗਣ ਲੱਗ ਪੈਂਦਾ ਨਾ। ਅਤੇ ਜੇ ਹੁਣ ਤੋਂ ਹੀ ਬੱਚਿਆਂ ਨੂੰ ਮਤਲਬ ਸਿੱਖਣ ਨੂੰ ਮਿਲੂਗਾ, ਖਾਸ ਕਰ ਜੇ ਆਪਾਂ ਸਟੇਡੀਅਮ ਦਾ ਪ੍ਰੋਟੋਕੋਲ ਆ, ਇੱਥੇ ਅੱਠ ਦਸ ਕਰੋੜ ਦਾ ਮਤਲਬ ਸਰਕਾਰ ਦੀ ਉੱਦਮਾਂ ਨਾਲ ਟਰੈਕ ਲੱਗਾ ਹੋਇਆ ਨਾ, ਅਤੇ ਆਪਾਂ ਉਹ ਮਤਲਬ ਉਹਦੇ ਪ੍ਰੋਟੋਕੋਲ ਨੂੰ ਫੋਲੋ ਕਰਦੇ ਕੰਪੀਟੀਸ਼ਨ ਕਰਾਇਆ ਅਤੇ ਬੱਚਿਆਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਮਤਲਬ ਸਾਨੂੰ ਵੀ ਚੰਗਾ ਲੱਗਾ ਵੀ ਬੱਚੇ ਬਲੋਕਾਂ ਤੋਂ, ਜਿੱਦਾਂ ਆਪਣੇ ਲੁਧਿਆਣੇ ਦੇ ਚੌਦਾਂ ਬਲੋਕ ਹੈ ਜੀ, ਹਰ ਬਲੋਕ 'ਚੋਂ ਦੋ ਦੋ ਪਾਰਟੀਸਪੈਂਟ ਹਰ ਇਵੈਂਟ 'ਚ ਆਏ ਆ ਅਤੇ ਤਕਰੀਬਨ ਪੰਦਰਾਂ ਸੌ ਦੇ ਆਸ-ਪਾਸ ਕੰਪੀਟੀਟਰ ਐਥਲੈਟਿਕਸ ਦੇ ਵਿੱਚ ਇੱਥੇ ਮਤਲਬ ਜਿਹਨਾਂ ਨੇ ਪਾਰਟੀਸਪੇਟ ਕੀਤਾ ਆ। ਆਪਾਂ ਛੇ ਦਿਨਾਂ 'ਚ ਉਹਨਾਂ ਦਾ ਕੰਪੀਟੀਸ਼ਨ ਕਰਾਇਆ। ਹੁਣ ਅੱਗਿਓਂ ਮਤਲਬ ਕਿ ਅੱਗਿਓਂ ਇਹਦੀ ਸਟੇਟ ਹੋਣ ਜਾ ਰਹੀ ਆ, ਉਹ ਚਾਰ ਨਵੰਬਰ ਤੋਂ ਨੌ ਨਵੰਬਰ, ਉਹ ਵੀ ਇੱਥੇ ਇਸੇ ਸਟੇਡੀਅਮ 'ਚ ਹੋਣੀ ਹੈ। ਅਤੇ ਕੋਸ਼ਿਸ਼ ਕਰਾਂਗੇ ਵੀ ਉਦੋਂ ਵੀ ਬੱਚਿਆਂ ਨੂੰ ਹੋਰ ਇਸ ਤੋਂ ਵੀ ਵਧੀਆ ਕੰਪੀਟੀਸ਼ਨ ਦੇਣ ਦੀ ਕੋਸ਼ਿਸ਼ ਕਰੀਏ, ਵੀ ਸਾਡੀ ਕੋਸ਼ਿਸ਼ ਹੈ ਵੀ ਹੈਲਦੀ ਕੰਪੀਟੀਸ਼ਨ ਬੱਚਿਆਂ ਨੂੰ ਮਿਲੇ ਅਤੇ ਬੱਚਿਆਂ ਨੂੰ ਆਪਣੇ ਨੂੰ ਲੱਗੇ ਵੀ ਜੇ ਅਸੀਂ ਉੱਥੇ ਜਾਂਦੇ ਹਾਂ ਤਾਂ ਸਾਡੀ ਮਿਹਨਤ ਦਾ ਮੁੱਲ ਪੈਂਦਾ ਜੀ, ਜਿਹਨੂੰ ਆਪਾਂ ਕਹਿ ਸਕਦੇ
ਇੱਕ ਲਾਸਟ ਸਵਾਲ ਹੈ ਕਿ ਅੱਜ ਦੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਹੈ? ਐਜ਼ ਤੁਸੀਂ ਕੋਚ ਹੋ, ਕਾਫੀ ਦੇਰ ਤੋਂ ਇਸ, ਅ, ਗੁਰੂ ਨਾਨਕ ਸਟੇਡੀਅਮ ਬੜਾ ਇੱਕ ਨਾਮ ਵੀ ਹੈ ਪੰਜਾਬ 'ਚ, ਕੀ ਸੰਦੇਸ਼ਾ ਦੇਣਾ ਚਾਹੁੰਦੇ?
ਹਾਂ। ਸੰਦੇਸ਼ਾ ਸਰ ਇਹੀ ਹੈ ਜੀ ਵੀ ਜਿੰਨਾ ਆਪਾਂ ਮਤਲਬ ਇਸ ਉਮਰ ਵਿੱਚ ਜੋ ਮਤਲਬ ਯੁੱਗ ਚੱਲਦਾ ਪਿਆ ਸੋਸ਼ਲ ਮੀਡੀਆ ਦਾ, ਮਤਲਬ ਕਹਿ ਲਓ ਵੀ ਟਾਈਮ ਹੈ ਨਾ, ਜਿੰਨਾ ਡਿਸਟਰੈਕਸ਼ਨ ਮਤਲਬ ਤੋਂ ਬਚ ਸਕਿਆ ਆਪਾਂ ਬਚ ਸਕਦੇ ਹਾਂ, ਉਨਾ ਹੀ ਵਧੀਆ ਰਵਾਂਗੇ। ਜੋ ਇਸ ਉਮਰ 'ਚ ਆਪਾਂ ਮਤਲਬ ਕਰ ਲਾਂਗੇ ਆਪਣੀ, ਜਿਹਨੂੰ ਕਹਿੰਦੇ ਨਾ ਵੀ ਆਪਣਾ ਜਿਹੜੀ ਇਹ ਮਤਲਬ ਚੌਦਾਂ ਪੰਦਰਾਂ ਸਾਲ ਤੋਂ ਲੈ ਕੇ ਇੱਕੀ ਬਾਈ ਸਾਲ ਤੱਕ ਆ, ਇਹ ਸਾਰੀ ਉਮਰ ਆਪਣੇ ਕੰਮ ਆਉਣਾ। ਜੇ ਇਹ 'ਚ ਆਪਾਂ ਡਿਸਟਰੈਕਟ ਹੋ ਕੇ ਕਿਸੇ ਹੋਰ ਪਾਸੇ ਚਲੇ ਗਏ ਤਾਂ ਸਾਰੀ ਉਮਰ ਫਿਰ ਬਾਅਦ 'ਚੋਂ ਬਹੁਤ ਔਖਾ ਹੁੰਦਾ ਜੀ, ਮਤਲਬ ਫਿਰ ਜਿਹਨੂੰ ਕਹਿੰਦੇ ਪੰਜਾਬੀ 'ਚ ਪੈਰ ਹੀ ਨਹੀਂ ਲੱਗਦੇ ਮੁੜ ਕੇ ਦੁਬਾਰਾ ਬੰਦੇ ਦੇ ਨਾ। ਇਸ ਕਰਕੇ ਵੀ ਨੌਜਵਾਨਾਂ ਨੂੰ ਮੇਰੀ ਇਹੀ ਬੇਨਤੀ ਹੈ ਵੀ ਆਪਾਂ ਵੱਧ ਤੋਂ ਵੱਧ ਮਤਲਬ ਸੋਸ਼ਲ ਮੀਡੀਆ ਨੂੰ ਅਵੋਇਡ ਕਰੀਏ ਅਤੇ ਆਪਣਾ ਟਾਈਮ ਸਟੱਡੀ ਅਤੇ ਸਪੋਰਟਸ ਦੇ ਵਿੱਚ ਸਪੈਂਡ ਕਰਕੇ ਅਤੇ ਆਪਣੇ ਟਾਈਮ ਨੂੰ ਯੂਟੀਲਾਈਜ਼ ਕਰਕੇ ਆਪਣੇ ਫਿਊਚਰ ਨੂੰ ਸਿਕਿਉਰ ਕਰੀਏ, ਤਾਂ ਕਿ ਪੰਜਾਬ ਨੂੰ ਚੰਗੀ ਸਿਹਤ ਮਿਲ ਸਕੇ। ਅੱਜ ਅੱਜ ਦੀ ਜਨਰੇਸ਼ਨ ਚੰਗੀ ਹੋਊਗੀ ਤਾਂ ਹੀ ਨੈਕਸਟ ਜਨਰੇਸ਼ਨ ਚੰਗੀ ਹੋਊਗੀ। ਜੇ ਹੁਣ ਹੀ ਆਪਾਂ ਮਤਲਬ ਕਹਿ ਲਓ ਵੀ ਖਿਲਾਰਾ ਪਾ ਲਿਆ ਤਾਂ ਨੈਕਸਟ ਤੋਂ ਅੱਗੇ ਤੋਂ ਅੱਗੇ ਜਨਰੇਸ਼ਨ ਆਪਣੀ ਪਿੱਛੇ ਪਈ ਜਾਂਦੀ ਹੈ। ਅਤੇ ਕਈ ਵਾਰ ਇਹ ਸਵਾਲ ਕੀਤਾ ਜਾਂਦਾ ਵੀ ਉਹ ਆਪਣੇ ਜਿਹੜੇ ਫੋਰਨ ਮਤਲਬ ਜਿਹੜੀ ਕੰਟਰੀਜ਼ ਹੈ ਜਾਂ ਵੈਸਟਰਨ ਕੰਟਰੀਜ਼ ਹੈ ਜਾਂ ਕੋਈ ਵੀ ਹੈ ਜਿਹੜੀ, ਉਹ ਆਪਣੇ ਤੋਂ ਇੰਨਾ ਅੱਗੇ ਕਿਉਂ ਆ? ਉਹ ਇਸੇ ਕਰਕੇ ਅੱਗੇ ਆ ਵੀ ਉਹਨਾਂ ਦੀ ਜਿਹੜੀ ਕਾਮਨ ਇੱਕ ਪਰਸਨ ਹੈ ਨਾ, ਉਹ ਵੀ ਆਪਣੇ ਮਤਲਬ ਖਿਡਾਰੀ ਜਿੰਨਾ ਫਿੱਟ ਹੈ।
ਉਹ ਜੋਬ ਕਰਦੇ ਵੀ ਆਉਂਦੇ ਜਾਂਦੇ ਜਿੰਮ 'ਚ ਆਪਣਾ ਟ੍ਰੇਨਿੰਗ ਕਰ ਲੈਂਦੇ ਆ ਨਾ, ਯਾਨੀ ਮਤਲਬ ਇੰਨੇ ਕੁ ਫਿੱਟ ਆ। ਫਿਰ ਨੈ ਮਤਲਬ ਨੈਚੁਰਲੀ ਆ ਵੀ ਉਹਨਾਂ ਦੀ ਜਨਰੇਸ਼ਨ ਆਪਣੇ ਤੋਂ ਐਡਵਾਂਸ ਹੋ ਜਾਂਦੀ ਹੈ ਜਾਂ ਆਪਣੇ ਤੋਂ ਅੱਗੇ ਹੋ ਜਾਂਦੀ ਹੈ ਨਾ। ਫਿਰ ਆਪਾਂ ਨੂੰ ਉਹਨਾਂ ਤੋਂ ਵੱਧ ਮਿਹਨਤ ਕਰਕੇ ਵੀ ਉਹਨਾਂ ਨਾਲ ਮੈਚ ਕਰਨਾ ਔਖਾ ਹੋ ਜਾਂਦਾ। ਜੇ ਆਪਣੀ ਜਨਰੇਸ਼ਨ ਅੱਜ ਦੀ ਸਹੀ ਹੋਊਗੀ ਤਾਂ ਨੈਕਸਟ ਜਨਰੇਸ਼ਨ ਹੋਰ ਸਹੀ ਹੋਊਗੀ, ਤਾਂ ਅੱਗੇ ਤੋਂ ਅੱਗੇ ਆਪਾਂ ਫਿਰ ਦੁਬਾਰਾ ਉੱਠ ਕੇ ਦੁਬਾਰਾ ਆਪਾਂ ਮਤਲਬ ਉਹਨਾਂ ਦਾ ਵੀ ਮੁਕਾਬਲਾ ਕਰ ਸਕਦੇ ਹਾਂ।
ਬਹੁਤ ਬਹੁਤ ਸ਼ੁਕਰੀਆ। ਸੋ ਤੁਹਾਨੂੰ ਦੱਸ ਦਈਏ ਕਿ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਜਿਹੜਾ ਤਿੰਨ ਸ਼ੁਰੂ ਚੁੱਕਾ ਕਿਸੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਤੰਦਰੁਸਤ ਪੰਜਾਬ ਦੀ ਗੱਲ ਕੀਤੀ ਸੀ, ਤਾਂ ਬਕਾਇਦਾ ਜਿਹੜੇ ਨੌਜਵਾਨ ਹੈ ਹੁਣ ਖੇਡਾਂ ਵਤਨ ਪੰਜਾਬ ਦੀਆਂ ਖਾਲੇ ਚੌਦਾਂ ਸਾਲ ਤੋਂ ਲੈ ਕੇ ਅੱਸੀ ਸਾਲ, ਜਿਸ ਤਰ੍ਹਾਂ ਲੁਧਿਆਣਾ ਦੇ ਕੋਚ ਸੰਜੀਵ ਸ਼ਰਮਾ ਨੇ ਗੱਲ ਕੀਤੀ ਵੀ ਇੱਥੇ ਅੱਸੀ ਸਾਲ ਤੋਂ ਵੀ ਉੱਪਰ ਜਿਹੜੇ ਇੱਥੇ ਪਾਰਟੀਸਪੈਂਟ ਆਏ ਆ, ਉਹਨਾਂ ਦਾ ਜੋਸ਼, ਉਹਨਾਂ ਦੀ ਜਿਹੜੀ ਲਗਨ ਹੈ ਸਪੋਰਟਸ ਦੇਖ ਕੇ ਉਹ ਵੀ ਕਾਫੀ ਹੋਰ ਲੋਕਾਂ ਵੱਲ ਮੋਟੀਵੇਟ ਹੋਇਆ ਵੀ ਇਸ ਤਰ੍ਹਾਂ ਦੇ ਜਿਹੜੇ ਲੋਕ ਹੈ ਖੇਡਾਂ ਪ੍ਰਤੀ ਆ ਕੇ, ਆਮ ਜਿਹੜੇ ਖਿਡਾਰੀ, ਛੋਟੇ ਖਿਡਾਰੀ ਆਉਂਦੇ ਆ, ਉਹਨਾਂ ਨੂੰ ਵੀ ਮੋਟੀਵੇਸ਼ਨ ਮਿਲਦੀ ਹੈ। ਤੇ ਕਿਤੇ ਆ ਕੇ ਇੱਕ ਬਹੁਤ ਵੱਡੀ ਸੇਧ ਆ ਨੌਜਵਾਨਾਂ ਵਾਸਤੇ ਵੀ ਆਪਣਾ ਜਿਹੜਾ ਟਾਈਮ ਹੈ ਉਹ ਕੋਸ਼ਿਸ਼ ਕਰੋ ਕੰਮ ਵੱਲ ਜਾਂ ਆਪਣੇ ਉਸ ਲਕਸ਼ੇ ਵੱਲ, ਆਪਣੇ ਜੀਵਨ ਦੇ ਉਸ ਲਕਸ਼ੇ ਵੱਲ ਧਿਆਨ ਕਰੋ ਤਾਂ ਕਿ ਤੁਸੀਂ ਜੀਵਨ 'ਚ ਕੀ ਬਣਨਾ। ਕੋਸ਼ਿਸ਼ ਕਰੋ ਅਵੋਇਡ ਕਰੋ ਉਹ ਸੋਸ਼ਲ ਮੀਡੀਆ ਨੂੰ ਜਿਹੜਾ ਤੁਸੀਂ ਫ੍ਰੀ ਟਾਈਮ ਸਪੈਂਡ ਕਰਦੇ ਹੋ। ਸੋ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਨੌਜਵਾਨ ਕਾਫੀ ਰੁਚੀ ਲੈ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਡਿਸਟ੍ਰਿਕਟ ਲੈਵਲ, ਨੈਸ਼ਨਲ ਤੇ ਇੰਟਰਨੈਸ਼ਨਲ ਗੇਮਾਂ ਵਿੱਚ ਭਾਗ ਲੈ ਕੇ ਉਹ ਪੰਜਾਬ ਦਾ ਨਾਮ ਹੋਰ ਰੋਸ਼ਨ ਕਰਨਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।